D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਰਾਸ, ਜਿੱਥੇ MLA Kulwant Singh ਬਾਜੀਗਰ ਦਾ ਬੇਟਾ ਇੱਥੇ ਪਹੁੰਚ ਰਿਹਾ ਹੈ ਤੇ ਜਿਸ ਨੇ ਕਿ ਸਕੂਲ ਦੇ ਵਿੱਚ ਵਿਕਾਸ ਕਾਰਜਾਂ ਦੇ ਉਦਘਾਟਨ ਕਰਨੇ ਨੇ।
ਬਾਹਰੋਂ ਉਰੇ ਬੁਲਾ ਲੈ ਤੇ ਤੁਹਾਨੂੰ ਅਹੁਦੇ ਮੈਂ ਦੇਊਂਗਾ।
ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜਥੇਬੰਦੀ ਇੱਥੇ ਬੈਠੀ ਹੈ, ਉਹਨਾਂ ਨਾਲ ਸਵਾਲ ਜਵਾਬ ਕਰਨ ਵਾਸਤੇ ਇਕੱਤਰ ਹੋਏ ਨੇ। ਇੱਥੇ ਜਾਬਤੇ ਦੇ ਵਿੱਚ ਰਹਿ ਕੇ ਇਹਨਾਂ ਨੇ ਸਵਾਲ ਜਵਾਬ ਕਰਨੇ ਨੇ। ਹੁਣ ਦੇਖਦੇ ਹਾਂ MLA ਸਾਹਿਬ ਦਾ ਬੇਟਾ ਇਹਨਾਂ ਨੂੰ ਮਿਲਦਾ ਜਾਂ ਸਵਾਲ ਜਵਾਬ ਦੇ ਜਵਾਬ ਦਿੰਦਾ ਹੈ ਜਾਂ ਨਹੀਂ ਦਿੰਦਾ।
ਪਲਾਟ ਖਰੀਦ ਲਏ, 24-25 ਕਿੱਲੇ ਜ਼ਮੀਨ ਦੇ ਬਣਾ ਲਏ, ਕਿੱਥੋਂ ਬਣਾਏ ਨੇ ਉਹ? ਜਵਾਬ ਦੇਵੇ ਸਾਨੂੰ, ਕਿਹੜੀ ਕਮਾਈ ਕਰੀ ਦੀਆਂ ਨੇ? ਉਹਦਾ ਮੁੰਡਾ ਜਵਾਬ ਦੇਵੇ। ਉਹ ਅੱਗੇ ਹੁਣ ਮੈਂ ਸਾਡੇ ਖਜ਼ਾਨਚੀ ਸਾਹਿਬ ਨੂੰ, ਮੱਖਣ ਸਿੰਘ ਕਲਵਾਣੋ, ਉਹ ਆਉਣ, 4 ਮਿੰਟ ਲਾਉਣ, ਅਸਲ ਵਿੱਚ ਤਾਂ ਗੱਡੀਆਂ ਆ ਗਈਆਂ, ਆ ਗਈਆਂ। ਆਏ ਰੋਕ ਲਓ ਜੀ। ਫਿਰ ਤੁਸੀਂ ਆਪ ਰੋਕੋ।
MLA ਸਾਹਿਬ ਦਾ ਬੇਟਾ ਜਿਹੜਾ ਉਹ ਇੱਥੋਂ ਲੰਘ ਚੁੱਕਿਆ ਹੈ ਤੇ ਯੂਨੀਅਨ ਵੱਲੋਂ ਸਵਾਲ ਜਵਾਬ ਕਰਨੇ ਸੀ ਤੇ ਬੇਟਾ ਉਹਨਾਂ ਦਾ ਲੰਘ ਚੁੱਕਿਆ ਇੱਥੋਂ। ਕਿਸਾਨ ਯੂਨੀਅਨ ਹੁਣ ਅੱਗੇ ਵਧਣ ਲੱਗੀਆਂ ਨੇ, ਕਿਉਂਕਿ MLA ਦਾ ਬੇਟਾ ਜਿਹੜਾ ਉਸਨੇ ਉਹ ਇਹਨਾਂ ਕੋਲ ਨਹੀਂ ਰੁਕਿਆ। ਤੁਸੀਂ ਦੇਖ ਸਕਦੇ ਹੋ ਹੁਣ ਯੂਨੀਅਨਾਂ ਦੇ ਆਗੂ ਨੇ ਜਿਹੜੇ, ਯੂਨੀਅਨ ਜਿਹੜੀ ਉਹ ਅੱਗੇ ਜਾਣ ਲਈ ਖੜੀ ਹੋਈ ਆ।
ਦੇ ਨਾਲ MLA ਦੇ ਬੇਟੇ ਨੂੰ ਇੱਥੋਂ ਉਦੋਂ ਬਾਅਦ ਅਸੀਂ ਕੀ ਕਰਦੇ ਹੁੰਦੇ ਆ ਭਰਾਵੋ, ਹੁਣ ਆਪਾਂ ਉਹ ਕਰਾਂਗੇ, ਨਾਅਰੇਬਾਜ਼ੀ ਕਰਾਂਗੇ ਹੁਣ ਆਪਾਂ, ਉਹ ਵੀ ਜਾਬਤੇ ਦੇ ਵਿੱਚ, ਡਿਸਪਲਿਨ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਆਪਾਂ ਨੇ ਕਰਨੀ ਨਹੀਂ। ਜੇ ਪ੍ਰਸ਼ਾਸਨ ਕੋਈ ਅੱਗੋਂ ਕਰਦਾ ਤਾਂ ਉਹ ਸਮੇਂ ਤੇ ਦੇਖਿਆ ਜਾਊਗਾ ਭਰਾਵੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। MLA Kulwant ਬਾਜੀਗਰ ਮੁਰਦਾਬਾਦ। MLA Kulwant ਬਾਜੀਗਰ ਮੁਰਦਾਬਾਦ। ਗੱਡੀ ਆਪਾਂ ਉਧਰ ਨੂੰ ਦੋ। ਚਲੋ।
ਯੂਨੀਅਨ ਜਿਹੜੀ ਅੱਗੇ ਵਧ ਚੁੱਕੀ ਹੈ ਤੇ ਅੱਗੇ ਸਕੂਲ ਦੇ ਗੇਟ ਦਾ ਘਿਰਾਓ ਕੀਤਾ ਜਾਊਗਾ। ਪੁਲਿਸ ਦੇ ਰੋਕੇ ਨੂੰ ਤੋੜਦੇ ਹੋਏ ਯੂਨੀਅਨ ਹੈ ਜਿਹੜੀ ਅੱਗੇ ਵਧ ਚੁੱਕੀ ਆ।
ਯੂਨੀਅਨ ਦੀ ਤੇ ਪੁਲਿਸ ਦੀ ਧੱਕਾ ਮੁੱਕੀ ਹੋ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਵਧੀਆ ਜੀ, ਵਧੀਆ। ਰੋਕੇ ਨੂੰ ਤੋੜਦੇ ਹੋਏ ਯੂਨੀਅਨ ਹੈ ਜਿਹੜੀ ਫਿਰ ਹੋਰ ਅੱਗੇ ਜਾ ਚੁੱਕੀ ਹੈ। ਸਕੂਲ ਦਾ ਗੇਟ ਹੈ ਜਿਹੜਾ ਬੰਦ ਕਰ ਦਿੱਤਾ ਗਿਆ ਹੈ ਤਾਂ ਕਿ ਕਿਸਾਨ ਅੰਦਰ ਨਾ ਵੜ ਸਕਣ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਇੱਥੇ ਕਿਸਾਨਾਂ ਦੀ ਗਿਣਤੀ ਹੈ ਜਿਹੜੀ ਕਾਫੀ ਜ਼ਿਆਦਾ ਸੀ, ਪੁਲਿਸ ਦੇ ਵੱਸ ਤੋਂ ਬਾਹਰ ਸੀ। ਇਸ ਟਾਈਮ ਅਸੀਂ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਬਰਾਸ ਦੇ ਗੇਟ ਤੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ, ਯੂਨੀਅਨ ਹੈ ਜਿਹੜੀ ਗੇਟ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੀ ਹੈ। ਪੁਲਿਸ ਫੋਰਸ ਵੀ ਇੱਥੇ ਕਾਫੀ ਹੈ।
ਗੱਡੀਆਂ ਦਾ ਚਾਰ ਦਾ, ਗੱਡੀਆਂ ਦਾ, ਗੱਡੀਆਂ ਕਿਹੜਾ 40 ਤੋਂ।
ਪੰਜ ਬੰਦੇ ਆ ਤੇ ਬਾਕੀਆਂ ਨੂੰ ਥੋੜਾ ਪਿੱਛੇ ਰੱਖੋ। ਆਓ,
ਕਰਨ ਤੇ ਹੱਥ ਵੱਢ ਦਿੰਦੇ ਨੇ। ਕਹਿਣ ਨੂੰ ਬਹੁਤ ਬੁਰਾ ਲੱਗਦਾ ਹੈ, ਪਰ ਜੇ ਤੁਸੀਂ ਸ਼ਾਸਨ ਲੈਣਾ ਹੈ, ਸਹੀ ਇਨਸਾਫ ਲੈਣਾ ਹੈ, ਤਾਂ ਤੁਹਾਨੂੰ ਸਜ਼ਾਵਾਂ ਵੱਡੀਆਂ ਲੈਣੀਆਂ ਵੀ ਪੈਣਗੀਆਂ, ਸਰਕਾਰਾਂ ਨੂੰ ਦੇਣੀਆਂ ਵੀ ਪੈਣਗੀਆਂ। ਸੋ ਇਸ ਤਰ੍ਹਾਂ ਹੀ ਮਾਨ ਸਰਕਾਰ ਨੇ ਕਿੰਨੇ ਹੀ ਕੰਮ ਤੇ ਜਿਹੜਾ ਬੇਰੁਜ਼ਗਾਰੀ ਹੈ ਉਹਨੂੰ ਖਤਮ ਕਰਨ ਲਈ ਡੇ 1 ਤੋਂ ਕੰਮ ਸ਼ੁਰੂ ਕੀਤੇ ਨੇ। ਜਿੰਨੀਆਂ ਨੌਕਰੀਆਂ ਪੰਜਾਬ ਸਰਕਾਰ ਨੇ ਇਹਨਾਂ 3 ਸਾਲਾਂ 'ਚ ਦਿੱਤੀਆਂ ਨੇ, ਕਿਸੇ ਵੀ ਸਰਕਾਰ ਨੇ ਆਪਦੇ 5 ਸਾਲ ਦੇ ਕਾਰਜਕਾਲ ਦੇ ਵਿੱਚ ਨਹੀਂ ਦਿੱਤੀਆਂ। ਹੋਰ ਆਪਾਂ ਮਾਨ ਸਾਹਿਬ ਤੋਂ ਕੀ ਚਾਹੁੰਦੇ ਆ? ਹੋਰ ਇਹ ਸਰਕਾਰ ਜਾਂ ਕਿਸੇ ਵੀ ਸਰਕਾਰ ਤੋਂ ਅਸੀਂ ਕੀ ਚਾਹਾਂਗੇ? ਤੇ ਬਾਕੀ ਜਿਹੜਾ ਸਾਡਾ ਵਿਰੋਧ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਸਰਕਾਰ ਦੀ ਮਜਬੂਰੀ ਸੀ, ਕਿਸਾਨ ਅੰਦੋਲਨ ਚੱਲ ਰਿਹਾ ਸੀ, ਪਾਰਟੀ ਨੇ ਪੂਰਾ ਤਨੋਂ ਮਨੋਂ ਸਾਥ ਦਿੱਤਾ ਹੈ। ਭਾਵੇਂ ਉਹ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ, ਭਾਵੇਂ ਹੁਣ ਸਿੱਧੂ ਬਾਰਡਰ, ਆਪਣੇ ਖਨੌਰੀ ਬਾਰਡਰ ਤੇ ਬੈਠੇ ਸੀ ਜਾਂ ਸ਼ੰਭੂ ਬਾਰਡਰ ਤੇ ਬੈਠੇ ਸੀ, ਸਰਕਾਰ ਹਰ ਟਾਈਮ ਕਿਸਾਨਾਂ ਦਾ ਸਾਥ ਦਿੰਦੀ ਆ। ਅੱਜ ਵੀ ਅਸੀਂ ਕਿਸਾਨਾਂ ਦੇ ਨਾਲ ਆ। ਕਿਸਾਨ ਸਾਡੇ ਭਰਾ ਨੇ, ਸਾਡੇ ਵੱਡੇ ਭਰਾ ਨੇ, ਪਾਰਟੀ ਹਮੇਸ਼ਾ ਉਹਨਾਂ ਦਾ ਮਾਣ ਸਤਿਕਾਰ ਕਰੂਗੀ। ਤੇ ਬਾਕੀ ਜੇ ਸਾਡੀਆਂ ਪਾਲਿਸੀਆਂ ਕਿਸਾਨਾਂ ਦੇ ਖਿਲਾਫ ਨੇ, ਹਰ ਸਰਕਾਰ ਨੂੰ ਆਪਾਂ 5 ਸਾਲ ਦਿੰਨੇ ਆ, 5 ਸਾਲਾਂ ਬਾਅਦ ਲੋਕਾਂ ਦੀ ਕਚਹਿਰੀ ਦੇ ਵਿੱਚ ਸਰਕਾਰ ਨੂੰ ਆਉਣਾ ਹੁੰਦਾ, ਵੋਟਾਂ ਮੰਗਣੀਆਂ ਹੁੰਦੀਆਂ ਨੇ, ਫੈਸਲਾ ਅਸੀਂ ਜਨਤਾ ਕਰਦੀ ਹੈ, ਲੋਕ ਕਰਦੇ ਨੇ। ਤਾਂ ਉਸ ਟਾਈਮ ਤੇ ਤੁਹਾਨੂੰ ਪੂਰਾ ਹੱਕ ਹੈ ਵੀ ਜੇ ਸਰਕਾਰ ਨੇ ਜਿਹੜੀ ਤੁਸੀਂ ਤਿੰਨ ਪਾਰਟੀਆਂ ਨੇ, ਤੁਸੀਂ ਕੰਪੇਅਰ ਕਰ ਲਿਓ, ਕਾਂਗਰਸ ਹੈ, ਅਕਾਲੀ ਦਲ ਹੈ, ਚੌਥੀ BJP ਵੀ ਹੈ, ਸਾਰਿਆਂ ਦੇ ਕੰਮਾਂ ਦਾ ਤੁਸੀਂ ਐਨਾਲਿਸਿਸ ਕਰ ਲਿਓ।
ਤੇ ਬੇਟਾ ਨੇ ਜਿਹੜੇ ਉਹ ਇੱਥੇ ਪਹੁੰਚ ਚੁੱਕੇ ਨੇ।
ਤੁਹਾਡੇ ਹਜ਼ਾਰ ਹਜ਼ਾਰ ਰੁਪਏ ਲੈਣ ਆਇਆ ਭਾਈ ਅੱਜ MLA ਦਾ ਮੁੰਡਾ। ਹਜ਼ਾਰ ਹਜ਼ਾਰ ਰੁਪਈਆ ਦੇ ਕੇ ਜਾਇਓ ਬੱਸ ਵਾਲਿਓ। ਆ ਜਾਓ ਸਾਰੇ, ਹਜ਼ਾਰ ਹਜ਼ਾਰ ਰੁਪਈਆ ਦੇਊਗਾ ਅੱਜ। ਜਿਹੜੀਆਂ ਕੁੜੀਆਂ ਨੂੰ ਵਾਅਦਾ ਕਰਿਆ ਸੀ ਨਾ MLA ਨੇ, ਉਹ ਦੇ ਕੇ ਜਾਊਗਾ।
ਬਾਈ ਦੇਖੋ, ਪਹਿਲੀ ਗੱਲ ਤਾਂ ਐ ਵੀ ਚਲੋ MLA ਸਾਹਿਬ ਆਮ ਸਾਡੇ ਚਲੋ ਜੋ ਵੀ ਮਜਬੂਰੀ ਹੋਊਗੀ ਠੀਕ ਹੈ। ਤੇ ਪਹਿਲਾ ਸਵਾਲ ਸਾਡਾ ਇਹ ਹੈ ਇੱਕ ਜਿਹੜੀ ਭਗਵੰਤ ਮਾਨ ਸਰਕਾਰ ਹੈ, ਜਦੋਂ
ਫੇਰ ਸਾਰਿਆਂ ਨੂੰ ਬੇਨਤੀ ਹੈ ਕਿ ਗੱਲਬਾਤ ਹੋ ਰਹੀ ਹੈ, ਆਰਾਮ ਨਾਲ।
ਇਹ ਸਰਕਾਰ ਇਹ ਗੱਲ ਕਹਿ ਕੇ ਆਈ ਹੈ ਵੀ ਇਹ ਸਰਕਾਰ ਜਿਹੜੀ ਸੱਥਾਂ ਤੋਂ ਕਰਾਂ। ਇਹ ਭਗਵੰਤ ਮਾਨ ਸਰਕਾਰ ਚੋਣਾਂ 'ਚ ਆਉਣ ਤੋਂ ਪਹਿਲਾਂ ਇਹ ਵੀ ਕਹਿੰਦੀ ਰਹੀ ਹੈ ਵੀ ਜਿਹੜੇ ਟੀਚਰ ਹੁੰਦੇ ਨੇ ਨਾ, ਟੀਚਰ ਉਹ ਬੋਰਡ ਨੇ, ਉਹ ਬੂਟਾ ਨੇ ਸਨਮਾਨਯੋਗ, ਜਿਹਤੇ ਪੜ੍ਹ ਕੇ ਜੱਜ ਵੀ ਲੱਗਦੇ ਨੇ ਤੇ ਮੰਨ ਲਓ ਮਾਸਟਰ ਵੀ ਲੱਗਦੇ ਨੇ, ਐਸਪੀ ਵੀ ਲੱਗਦੇ ਨੇ, ਡੀਐਸਪੀ ਵੀ ਲੱਗਦੇ ਨੇ। ਮੰਨ ਲਓ ਇੰਨਾ ਮਹਾਨ ਉਹਨਾਂ ਨੇ ਟੀਚਰਾਂ ਨੂੰ, ਕਿਉਂਕਿ ਆਦਰਸ਼ ਸਕੂਲ ਦਾ ਜਿਹੜਾ ਮਸਲਾ ਪੂਰਾ ਹਾਈਲਾਈਟ ਹੋਇਆ ਹੈ ਪੰਜਾਬ ਦੇ ਵਿੱਚ। ਉਹ ਸਕੂਲ ਦੀ ਮੈਨੇਜਮੈਂਟ ਨੇ ਜਿਹੜੇ ਉੱਥੇ ਟੀਚਰ ਤੇ ਜਾਂ ਬੱਚਿਆਂ ਦੇ ਮਾਪਿਆਂ ਵੱਲੋਂ ਜਦੋਂ ਲਗਾਤਾਰ 2-3 ਸਾਲਾਂ ਤੋਂ ਉੱਥੇ ਘਪਲਾ ਹੁੰਦੇ ਹੈ, ਸਕੂਲ ਦੇ ਫੰਡਾਂ ਦੇ ਵਿੱਚ ਬੱਚਿਆਂ ਨੂੰ ਵਰਦੀਆਂ ਨਹੀਂ ਮਿਲ ਰਹੀਆਂ ਤੇ ਬੂਟ ਨਹੀਂ ਮਿਲ ਰਹੇ, ਤੇ ਤਾਂ ਉਹ ਲੋਕਾਂ ਨੇ ਆਵਾਜ਼ ਉਠਾਈ, ਇਹਦੀ ਜਾਂਚ ਹੋਣੀ ਚਾਹੀਦੀ। ਐਪਲੀਕੇਸ਼ਨਾਂ ਦਿੱਤੀਆਂ ਡੀਸੀ ਤੱਕ ਨੂੰ। ਜਦੋਂ ਉਹਦੀ ਕੋਈ ਗੱਲ ਨੇ, ਵੈਸੇ ਪਹਿਲੀ ਗੱਲ ਤਾਂ ਪ੍ਰਧਾਨ ਜੀ ਦੱਸ ਕੇ ਗਏ ਨੇ ਵੀ ਦੇਖੋ ਉਹਨਾਂ ਦਾ ਹੱਕ ਹੀ ਨਹੀਂ ਬਣਦਾ ਹੈਗਾ ਜਦੋਂ ਉਹ ਸਾਡੇ ਨੁਮਾਇੰਦੇ ਨੇ, ਠੀਕ ਹੈ ਨਾ। ਆਪ MLA ਸਾਹਿਬ ਆਏ ਨਹੀਂ, ਆਪਦੇ ਬੇਟੇ ਨੂੰ ਭੇਜਤਾ। ਇਹ ਕੋਈ ਵਧੀਆ ਗੱਲ ਨਹੀਂ ਹੈਗੀ ਵੀ ਜਿਹੜਾ ਲੋਕਾਂ ਦਾ ਨੁਮਾਇੰਦੀ ਲੋਕਾਂ ਨੇ ਚੁਣਿਆ ਹੀ ਨਹੀਂ, ਉਹ ਲੋਕਾਂ ਦਾ MLA ਬਣ ਕੇ ਆਵੇ, ਲੋਕਾਂ ਦੇ ਸਿਰ ਤੇ ਬੈਠੇ, ਇਹ ਵਧੀਆ ਗੱਲ ਨਹੀਂ ਹੈਗੀ। ਜਿਹਨੂੰ ਚੁਣਿਆ, ਜਿਹਨੂੰ ਪਾਵਰ ਦਿੱਤੀ ਹੈ, ਉਹ ਆਵੇ ਜੀ ਸਦਕੇ ਆਵੇ। ਤੇ ਬਾਕੀ ਗੱਲ ਰਹੀ ਗੱਲ ਜਿਹੜੇ ਅਸੀਂ ਸਵਾਲ ਕਰੇ ਨੇ, ਤੁਸੀਂ ਪਹਿਲਾਂ ਕਹਿੰਦੇ ਹੋ ਵੀ ਪੰਜਾਬ ਲੈਵਲ ਦੇ ਸਵਾਲ ਨਾ ਕਰਿਓ, ਉਹਦਾ ਜਵਾਬ ਇਹ ਹੈ ਵੀ ਅਸੀਂ ਕਹਿੰਦੇ ਵੀ ਇਹ ਦੇਖੋ MLA ਇੱਕ ਇੱਕ MLA ਜੁੜ ਕੇ ਤਾਂ ਪੂਰੀ ਸਰਕਾਰ ਬਣਦੀ ਹੈ। ਉਹ ਸਵਾਲ ਕਰਨ ਦਾ ਸਾਡਾ ਇਹ ਹੈ ਵੀ ਤੁਸੀਂ ਸਾਡੀ ਦਾ ਭਗਵੰਤ ਮਾਨ ਸਰਕਾਰ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ, ਪਹਿਲੀ ਵਾਰ ਇਸ ਤਰ੍ਹਾਂ ਹੋਇਆ ਵੀ ਕੋਈ ਮੁੱਖ ਮੰਤਰੀ ਵਾਕਆਊਟ ਕਰਕੇ ਮੀਟਿੰਗ ਨੂੰ ਛੱਡ ਕੇ ਭੱਜ ਗਿਆ, ਪਰ ਇਹ ਕਹਿ ਕੇ ਵਗ ਗਿਆ ਵੀ ਜਿਹੜਾ ਕੁਝ ਬਣਦਾ ਉਹ ਤੋਂ ਕਰ ਲਓ। ਮੰਨ ਲਓ ਉਹਦੇ ਤੋਂ ਅਸੀਂ ਇਸ ਗੱਲ ਦਾ ਹਿਸਾਬ ਲਾ ਲਿਆ ਸੀ ਵੀ ਯਾਰ ਸਰਕਾਰ ਦਾ ਜਿਹੜਾ ਰਵੱਈਆ ਉਹ ਬਹੁਤ ਗਲਤ ਹੈ। ਤੇ ਇਹ ਜਿਹੜੀ ਸਰਕਾਰ ਹੈ ਉਹ MLA ਨੂੰ, ਜਿਹੜਾ MLA ਇੰਨੇ ਕਿਸਾਨਾਂ ਦੀ, ਆਪਦੇ ਪਿਓ ਵਰਗੇ ਕਿਸਾਨਾਂ ਦੀ ਇੱਜ਼ਤ ਨਹੀਂ ਕਰਨ ਜਾਣਦਾ ਹੈਗਾ, ਉਹਨੂੰ ਜੇ ਉਹਦੇ MLA ਸਮਝਾਣਗੇ ਤਾਂ ਹੀ ਉਹਨੂੰ ਕੋਈ ਨਾ ਕੋਈ ਅਕਲ ਆਊ ਨਾ।
ਉਹਨਾਂ ਦਾ ਇੱਕ ਹੋਰ ਵੀ ਬਿਆਨ ਸੀਗਾ ਮੁੱਖ ਮੰਤਰੀ ਦਾ। ਮੁੱਖ ਮੰਤਰੀ ਦਾ ਤਾਂ ਇੱਕ ਹੋਰ ਵੀ ਬਿਆਨ ਸੀ ਨਾ ਵੀ ਉਹ ਕਹਿੰਦੇ ਆ ਵੀ ਕਿਸਾਨ ਹੋਰ ਆ, ਕਿਸਾਨ ਜਥੇਬੰਦੀਆਂ ਹੋਰ ਆ।
ਪਹਿਲੀ ਗੱਲ ਤਾਂ ਮੈਂ ਕਿਸਾਨ ਆ, ਮੈਂ BKU ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਆ, ਠੀਕ ਹੈ ਨਾ। ਆ ਕੇ ਮੇਰੇ ਖੇਤ ਦੇਖ ਲਏ ਵੀ ਕਈ ਜਗ੍ਹਾ ਤੇ ਮੈਂ ਖੇਤੀ ਕਰ ਰਿਹਾ, ਕਿੰਨੇ ਮੇਰੇ ਘਰੇ ਡੰਗਰ ਰੱਖੇ ਹੋਏ ਨੇ। ਨਹੀਂ ਭਗਵੰਤ ਮਾਨ ਵੱਡੀਆਂ ਵੱਡੀਆਂ ਗੱਲਾਂ ਮਾਰਦਾ, ਭਗਵੰਤ ਮਾਨ ਦਾ ਦਿਖਾ ਦੇ ਵੀ ਕਿਹੜੇ ਕਮਰੇ ਵਿੱਚ ਖੁਰਲੀ ਆ। ਸਤੌਜ ਪਿੰਡ ਦੇ ਵਿੱਚ ਉਹਦਾ ਉਹ ਪਿਆ ਨਾ, ਘਰ ਪਿਆ ਹਜੇ ਪੁਰਾਣਾ, ਉਹ ਦਿਖਾ ਦੇ ਵੀ ਕਿਹੜੀ ਮੱਝਾਂ ਵਾਲੀ ਖੁਰਲੀ ਆ ਉੱਥੇ।
ਠੀਕ ਹੈ ਨਾ? ਸਾਡੇ ਆ ਜਾ ਕੇ ਦੇਖ ਲੈ, ਸਾਡੇ ਘਰੇ ਡੰਗਰ ਕਿੰਨੇ ਨੇ, ਕਈ ਜਗ੍ਹਾ ਤੇ ਅਸੀਂ ਖੇਤੀ ਕਰਦੇ ਹਾਂ, ਕਿੰਨੀ ਫਸਲ ਸਾਡੀ ਆੜ੍ਹਤੀ ਤੇ ਵਿਕੀ ਹੋਈ ਹੈ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਉਹ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਕਿਸਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨੂੰ ਭੁਲੇਖਾ ਹੋਊਗਾ ਵੀ ਇਹਨਾਂ ਕੋਲ ਖੇਤੀ ਨਹੀਂ ਹੈਗੀ। ਉਹਨਾਂ ਦੀਆਂ ਫਸਲਾਂ ਬਾਕੀ ਕਿਸਾਨ ਜਥੇਬੰਦੀ ਨੇ ਸਾਂਭੀਆਂ ਨੇ।
ਵੀਆਈਪੀ ਕਲਚਰ ਖਤਮ ਹੋਣ ਦੀ ਵੀ ਗੱਲ ਹੋਈ ਸੀ ਸਰਕਾਰ ਬਣਨ ਤੋਂ ਪਹਿਲਾਂ, ਜਿਹੜੇ ਬੋਰਡ ਲੱਗਦੇ ਆ, ਉਦਘਾਟਨੀ ਬੋਰਡਾਂ ਦੇ ਉੱਪਰ ਆ ਜਿਹੜੇ ਉਹ ਮਿਸਤਰੀਆਂ ਦੇ ਨਾਂ ਹੋਣਗੇ, ਮਜ਼ਦੂਰਾਂ ਦੇ ਨਾਂ ਹੋਣਗੇ।
ਸਰਕਾਰ ਤਾਂ ਆਹੀ ਗੱਲ ਆ ਵੀ
ਉੱਥੇ ਮੰਤਰੀਆਂ ਦੇ ਜਾਂ ਮੁੱਖ ਮੰਤਰੀਆਂ ਦੇ।
ਸਰਕਾਰ ਇਹ ਗੱਲ ਕਹਿੰਦੀ ਰਹੀ ਹੈ ਵੀ ਕਹਿੰਦੇ ਜਿਹੜਾ ਦਿਹਾੜੀਦਾਰ ਹੋਊਗਾ, ਮਿਸਤਰੀ ਹੋਊਗਾ, ਬੋਰਡ ਦੇ ਉੱਪਰ ਉਹਨਾਂ ਦੇ ਨਾਂ ਹੋਣਗੇ, ਵੀ ਸਾਡਾ ਨਾਂ ਨਹੀਂ ਹੋਊਗਾ। ਇਹ ਤਾਂ ਪਰ ਹੁਣ ਭਗਵੰਤ ਮਾਨ ਸਰਕਾਰ ਨੇ ਜੇ ਕਿਤੇ ਕੌਲਾ ਬਣਾਤਾ ਨਾ, ਕੌਲੇ ਦੇ ਵੀ ਨੀਂਹ ਪੱਥਰ ਲਾਉਣ ਨੂੰ ਫਿਰਦੀ ਆ।
ਹੈਗੇ ਆ ਜੀ ਹੁਣ ਪਿੰਡਾਂ ਦੇ।
ਇੰਨੇ ਇੰਨੇ ਨੀਂਹ ਪੱਥਰਾਂ ਦੇ ਭੁੱਖੇ ਨੇ। ਬਾਕੀ ਹੁਣ ਸਕੂਲਾਂ ਦੇ ਵਿੱਚ ਦੇਖ ਰਹੇ ਹਾਂ ਕਿਤੇ, ਆਹ ਬਰਾਸ ਪਿੰਡ ਦੀ ਗੱਲ ਅੱਜ, ਬਰਾਸ ਪਿੰਡ ਦੇ ਵਿੱਚ ਆਹ ਜਿਹੜੀ ਚਾਰ ਦੀਵਾਰੀ ਹੈ, ਸਾਡੀ ਪੰਚਾਇਤ ਦੇ ਵਿੱਚ 2014 ਜਿਹੜੀ ਪੰਚਾਇਤ ਬਣੀ ਹੈ, ਉਹ ਪੰਚਾਇਤ ਦੇ ਕਾਰਜਕਾਲ ਦੇ ਵਿੱਚ ਇਹ ਚਾਰ ਦੀਵਾਰੀ ਬਣੀ ਹੋਈ ਹੈ, ਜਿਹਦਾ ਅੱਜ ਨੀਂਹ ਪੱਥਰ ਰੱਖ ਕੇ ਗਿਆ।
ਪੰਚਾਇਤ ਵੱਲੋਂ ਦਾਅਵਾ ਕੀਤਾ।
ਔਰ ਲੋਕਾਂ ਨੂੰ ਇਹ ਵੀ ਕਿਹਾ ਗਿਆ ਵੀ ਅਸੀਂ ਸਕੂਲ ਨੂੰ ਗ੍ਰੈਜੂਏਟ ਕਰ ਰਹੇ ਹਾਂ, ਅੱਜ ਵੱਡਾ 10ਵੀਂ ਦਾ ਬਣਾਉਣ ਜਾ ਰਹੇ ਹਾਂ। ਪਰ ਇਹ ਗ੍ਰੈਜੂਏਟ ਬਣਾਉਣ ਵਾਲੀਆਂ ਗੱਲਾਂ MLA ਲੂੰਬਾ ਬਖਸ਼ ਦੀਆਂ ਚੱਲੀ ਜਾਂਦੀਆਂ ਨੇ ਵੀ ਇਹ ਗ੍ਰੈਜੂਏਟ ਹੋ ਗਿਆ, ਗ੍ਰੈਜੂਏਟ ਹੋ ਗਿਆ। ਪਰ ਸਾਡੇ ਪੰਚਾਇਤਾਂ ਵੱਲੋਂ ਵੀ ਇਹ ਕਿਹਾ ਗਿਆ ਵੀ ਇਹ ਗ੍ਰੈਜੂਏਟ ਕਰਨ ਵਾਸਤੇ ਆਇਆ ਹੋਇਆ। ਪਰ ਜਦੋਂ ਅਸੀਂ ਨੀਂਹ ਪੱਥਰ ਦੇਖਿਆ, ਤੁਸੀਂ ਦੇਖ ਸਕਦੇ ਹੋ ਕੰਧ ਦੇ ਉੱਪਰ, ਉਹ ਨੀਂਹ ਪੱਥਰ ਚਾਰ ਦੀਵਾਰੀ ਦੀ ਲੱਗਿਆ ਹੋਇਆ। ਆਹ ਹਾਲ ਸਾਡੀ ਭਗਵੰਤ ਮਾਨ ਸਰਕਾਰ ਦਾ ਹਾਸੋਹੀਣਾ ਹੈ ਵੀ ਐਵੇਂ ਨਹੀਂ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਵੀ ਕੁਝ ਕਰੋ ਲੋਕਾਂ 'ਚ, ਲੋਕ ਕਰੀ ਦਾ ਮੁੱਲ ਪਾਉਣਗੇ। ਅੱਜ ਤੁਹਾਡੇ ਕੋਲੇ ਤਾਕਤ ਆ, ਤੁਹਾਡੇ ਪਿੱਛੇ ਚਾਰ ਤਾਂ ਆ ਜਾਂਦੇ ਨੇ। ਆ ਜਦੋਂ ਚੋਣਾਂ ਤੋਂ ਬਾਹਰ ਹੋਵੋਗੇ ਨਾ ਤੁਸੀਂ, ਲੋਕਾਂ ਦੇ ਵਿੱਚ ਜਾ ਕੇ ਤਾਂ ਦਿਖਾਇਓ, ਇਹ ਲੋਕ ਤੁਹਾਡੇ ਛਿੱਤਰ ਨਾ ਮਾਰਨਗੇ, ਜਿਹੜੀਆਂ ਕਰਤੂਤਾਂ ਅੱਜ ਪੰਜਾਬ ਸਰਕਾਰ ਕਰਨ ਲੱਗੀ ਹੋਈ ਹੈ। ਟੀਚਰਾਂ ਨੂੰ ਕਹਿੰਦੇ ਬਹੁਤ ਮਹਾਨ ਹੁੰਦੇ ਨੇ ਇਹ, ਇਹਦਾ ਪੜ੍ਹਿਆ ਹੋਇਆ ਜੱਜ ਲੱਗਦਾ, ਐਸਪੀ ਲੱਗਦਾ ਹੈ। ਅੱਜ ਉਹ ਟੀਚਰਾਂ ਦੀ ਢੂਹੀ ਦੀ ਲੱਠ ਮਾਰੀ ਬਿਨਾਂ ਗੱਲ ਨਹੀਂ ਕਰਦਾ ਭਗਵੰਤ ਮਾਨ। ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਬੁਲੰਦ ਕਰੀ ਸੀ ਉਹ ਟੀਚਰਾਂ ਨੇ। ਜਿਹੜੇ ਟੀਚਰਾਂ ਦੇ ਇੱਕ 13 ਮਹੀਨਿਆਂ ਦੀ ਬੱਚੀ, ਉਹ ਵੀ ਜੇਲ੍ਹ 'ਚ ਹੈ, ਉਹਦੀ ਮਾਤਾ ਵੀ ਜੇਲ੍ਹ 'ਚ ਹੈ, ਉਹਦਾ ਪਿਤਾ ਵੀ ਜੇਲ੍ਹ 'ਚ ਹੈ। ਇੱਕ 90 ਸਾਲ ਦੀ ਬਜ਼ੁਰਗ ਮਾਤਾ, ਉਹ ਵੀ ਜੇਲ੍ਹ 'ਚ ਹੈ। ਮਤਲਬ ਆਹ ਹਾਲਤ ਭਗਵੰਤ ਮਾਨ ਸਰਕਾਰ ਦੀ ਹੈ।
ਪ੍ਰਧਾਨ ਜੀ, ਇੱਕ ਸਟੇਜ ਦੇ ਉੱਤੋਂ ਇਹ ਅਨਾਊਂਸ ਹੋਇਆ ਅੰਦਰ ਤੋਂ, ਤੇ ਕਹਿੰਦੇ ਇਹੀ ਕਿਸਾਨ MLA ਤੋਂ ਜਾ ਕੇ ਘਰੇ ਕੰਮ ਕਰਾਉਂਦੇ ਨੇ। ਕੀ ਕੰਮ ਲੈਂਦੇ ਹੋ ਤੁਸੀਂ ਉਹਨਾਂ ਤੋਂ ਜੀ?
ਹੈਂ ਜੀ?
ਤੁਸੀਂ ਕਿਸਾਨ ਆਗੂ MLA ਤੋਂ ਕੀ ਕੰਮ ਲੈਂਦੇ ਹੋ ਜਾ ਕੇ? ਕਹਿੰਦੇ ਜੀ ਇਹ MLA ਤੋਂ ਜਾ ਕੇ ਆਪਦੇ ਕੰਮ ਵੀ ਲੈਂਦੇ ਨੇ।
ਇੱਕ ਤਾਂ ਐ ਨਾ ਵੀ ਵਿਅਕਤੀ ਵਿਸ਼ੇਸ਼ ਕਿਸੇ ਨੂੰ ਕਿਹਾ ਹੋਊਗਾ, ਠੀਕ ਹੈ ਨਾ?
ਨਹੀਂ, ਕਿਸਾਨਾਂ ਨੂੰ ਕਿਹਾ ਜੀ, ਯੂਨੀਅਨ ਵਾਲਿਆਂ ਨੂੰ ਕਿਹਾ ਜੀ।
ਪਤਾ ਕੀ ਗੱਲ ਹੈ, ਕਿਸਾਨਾਂ ਨੇ ਬਣਾਇਆ ਇਹ।
ਹਾਂਜੀ।
ਪਿੰਡਾਂ ਦੇ ਕਿਸਾਨਾਂ ਨੇ ਸਰਕਾਰ ਚੁਣੀ ਹੈ।
ਤੁਸੀਂ ਕੋਈ ਕੰਮ ਲਿਆ ਜੀ 3 ਸਾਲਾਂ ਜਾ ਕੇ?
ਸਾਨੂੰ ਕੋਈ ਇੱਕ ਕੰਮ ਗਿਣਾ ਦੇਣ, ਮੈਂ ਉਹਦਾ MLA ਦੇ ਜੁੱਤੀਆਂ ਮੇਰਾ ਸਿਰ ਹੋਊਗਾ ਜੇ ਇੱਕ ਵੀ ਇਹਨਾਂ ਕੋਲੇ। ਬਾਕੀ ਲੋਕਤੰਤਰ ਹੈ, ਲੋਕਾਂ ਨੇ ਚੁਣਿਆ ਹੈ।
ਹਾਂਜੀ।
ਜਿਹੜੇ ਕੰਮ ਨੇ, ਜਾਇਜ਼ ਕੰਮ ਨੇ, ਅਧਿਕਾਰ ਨੇ, ਉਹ ਸਾਡਾ ਅਧਿਕਾਰ ਵੀ ਬਣਦਾ, ਰਾਈਟ ਵੀ ਬਣਦਾ ਹੈ।
ਹਾਂਜੀ।
ਹੁਣ ਇਹ ਐ ਦੂਜਾ ਬਣਾ ਕੇ ਦੇਖਣਗੇ ਸਾਨੂੰ ਇਹ।
ਹਾਂਜੀ।
ਠੀਕ ਹੈ ਨਾ? ਇਹ ਤਾਂ ਬਹੁਤ ਨਲਾਇਕੀ ਵਾਲੀ ਗੱਲ ਆ ਵੀ ਜਿਹਨੂੰ ਸਾਡੇ MLA ਨੂੰ ਜਾਂ ਬੋਲਣ ਵਾਲੇ ਵੀਰ ਨੂੰ ਇਹਦੇ ਬਾਰੇ ਇੰਨੀ ਵੀ ਨੌਲੇਜ ਨਹੀਂ ਵੀ ਯਾਰ ਇਹ ਰਾਈਟ ਕੀ ਬਣਦਾ। ਅੱਜ ਸਾਡਾ ਹੱਕ ਬਣਦਾ ਹੈ, ਲੋਕਾਂ ਦਾ ਨੁਮਾਇੰਦਾ ਹੈ, ਅਸੀਂ ਤਾਂ ਸਵਾਲ ਜਵਾਬ ਕਰਨ ਆਏ ਆ।
ਹਾਂਜੀ, ਹਾਂਜੀ।
ਠੀਕ ਹੈ ਨਾ?
ਠੀਕ ਹੈ ਜੀ, ਓਕੇ ਜੀ।
ਸੁਣਾ, ਪਰ ਉਹਨਾਂ ਨੂੰ ਇਹ ਬੋਲਣ ਨਹੀਂ ਦਿੰਦੇ। ਅੱਜ ਤਾਈਂ ਜਿੰਨੇ ਵਾਅਦੇ ਕਰੇ ਨੇ, ਆਹ ਤੁਸੀਂ ਦੇਖ ਰਹੇ ਹੋ ਬਰਾਸ ਦੀ ਸੜਕ, 3 ਸਾਲ ਹੋ ਚੁੱਕੇ ਨੇ। ਜਾਂ ਸਾਡੀਆਂ ਮਾਵਾਂ ਭੈਣਾਂ ਨੂੰ 1000 ਰੁਪਈਆ ਖਾਤਿਆਂ ਦੇ ਵਿੱਚ ਪਾਉਣਾ, ਬਿਲਕੁਲ ਦੇਖੋ ਜਮਾ ਝੁੱਗਾ ਚੱਕਣ ਵਾਲੀ ਗੱਲ ਹੋ ਰਹੀ ਹੈ। ਜਿੰਨੇ ਅਸੀਂ ਪੁੱਛਦੇ ਹਾਂ ਵੀ ਸਾਡੇ ਸ਼ੰਭੂ ਬਾਰਡਰ ਦੇ ਜਾਂ ਖਨੌਰੀ ਬਾਰਡਰ ਤੇ ਅੱਜ ਤਾਈਂ ਕਿਸਾਨਾਂ ਦੇ ਉੱਤੇ ਕੋਈ ਕਿਸੇ ਸਰਕਾਰ ਨੇ ਡਾਂਗ ਨਹੀਂ ਚਲਾਈ, ਜਿਹੜੀ ਕਿ ਇਹਨਾਂ ਨੇ ਸਰਕਾਰ ਭਗਵੰਤ ਮਾਨ ਨੇ ਪੂਰੀ ਦੱਬ ਕੇ ਸਾਡੇ ਕਿਸਾਨ ਕੁੱਟੇ। ਇੱਕ 15-1500 ਦਾ ਪੱਖਾ, ਟੈਲੀਵਿਜ਼ਨ 2-2 ਹਜ਼ਾਰ ਦਾ, ਜਿਹੜਾ ਕਿ ਇਹ ਸਰਕਾਰ ਨੇ ਸਾਡਾ ਚੋਰੀ ਕੀਤਾ। ਅਸੀਂ ਪੁੱਛਦੇ ਹਾਂ ਵੀ ਸਾਡਾ ਘੱਟੋ ਘੱਟ ਸਮਾਨ ਤਾਂ ਮੋੜ ਦਿਓ, ਜਿਹੜੀਆਂ ਸਾਡੇ ਕਿਸਾਨ ਜੇਲ੍ਹਾਂ ਦੇ ਵਿੱਚ ਦਿੱਤੇ ਨੇ, ਜੇਲ੍ਹਾਂ ਦੇ ਵਿੱਚ ਦੇ ਕੇ ਕਈ ਕਈ ਮਹੀਨਾ, ਮਹੀਨਾ ਮਹੀਨਾ, 20-20 ਦਿਨ ਹੈਰਾਨ ਕੀਤੇ ਨੇ। ਜਿਹੜੇ ਆ ਸਾਡੇ ਕਿਸਾਨ ਖੜੇ ਨੇ, ਉਹ ਆਪੇ 20 ਬੰਦੇ ਉਹਨਾਂ ਖਾਤਰ ਤੇ ਸਾਰੇ ਲੋਕਾਂ ਵਾਸਤੇ ਜਿਹੜੀਆਂ ਜਥੇਬੰਦੀਆਂ ਲੜਦੀਆਂ ਨੇ। ਅਸੀਂ ਕਹਿੰਦੇ ਆ ਜਿਹੜੀਆਂ ਸਾਡੇ ਵਾਅਦੇ ਨਾਲ ਕਰੇ ਤੇ ਬਿਜਲੀ ਮੁਫਤ, ਬਿਜਲੀ ਮੁਫਤ ਨਹੀਂ ਹੈ। ਇਹ ਸਾਨੂੰ ਝੱਸਾ ਦੇ ਕੇ ਆ ਜਿੰਨੇ ਬਰਾਸ ਦੇ ਲੋਕ ਖੜੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਰੋਂਦੇ ਦਿਖਾ ਦੂੰਗਾ। ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਚਿੱਪ ਵਾਲੇ ਮੀਟਰ ਕਰਤੇ, ਇਹ ਸਰਕਾਰ ਨੇ ਕੀਤੇ ਨੇ, ਪਹਿਲਾਂ ਦੀ ਨਹੀਂ ਤੀ। ਇਹ ਸਰਕਾਰ ਨੇ ਵੱਡੇ ਮੀਟਰ ਸਾਰੇ ਚਿੱਪ ਵਾਲੇ ਲਾ ਕੇ ਆ ਆਉਂਦੇ ਸਾਲ ਨੂੰ ਤਕਰੀਬਨ 15 ਰੁਪਏ ਯੂਨਿਟ ਵਾਂਗੂ ਇਹ ਚੱਲੂਗੀ। ਜਿਹੜੇ ਚਿੱਪ ਜਿਵੇਂ ਆਪਾਂ ਮੋਬਾਈਲ ਦੇ ਵਿੱਚ ਪੈਸੇ ਪਾਉਂਦੇ ਹਾਂ, ਇਸ ਤਰ੍ਹਾਂ ਪੈਣਗੇ। ਇਹ ਲੋਕਾਂ ਦੀਆਂ ਸਾਡਿਆਂ ਜਿਹੜੇ ਇਹਨਾਂ ਦੇ ਚਮਚੇ ਨੇ, ਇਹ ਫੇਰ ਜ਼ਿਆਦਾ ਅੱਖਾਂ ਖੁੱਲਣਗੀਆਂ ਵੀ ਇਹ ਬਣ ਕੀ ਰਿਹਾ।
ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਇਹ ਤੁਹਾਡੇ ਵਿਰੋਧ ਪ੍ਰਦਰਸ਼ਨ ਚੱਲ ਰਿਹਾ, ਉਹ ਵਿਧਾਇਕ ਦੇ ਘਰ ਅੱਗੇ ਜਾ ਕੇ ਵੀ ਕਰ ਸਕਦੇ ਹੋ ਤੁਸੀਂ, ਨਾ ਕਿ ਸਕੂਲਾਂ ਦੇ ਅੱਗੇ ਕਰਨਾ।
ਹਾਂ, ਵਿਧਾਇਕ ਤੁਸੀਂ ਸੁਣਿਆ ਹੋਣਾ ਵੀ ਅਮਨ ਅਰੋੜੇ ਦਾ ਬਿਆਨ, ਕਹਿੰਦਾ ਵੀ ਸਾਡੀਆਂ ਕੋਠੀਆਂ ਮੂਹਰੇ ਆ ਜਾਓ, ਜੇ ਰਾਹ ਰੋਕੋਗੇ ਤਾਂ ਸਾਤੋਂ ਬਖਸ਼ਿਆ ਨਹੀਂ ਜਾਊ, ਇਹ ਗੱਲ ਕਹਿੰਦਾ ਹੈ। ਪਰ ਜਦ ਤੁਹਾਡੇ ਰਾਹ ਰੋਕਾਂਗੇ, ਅਸੀਂ ਨਹੀਂ ਬਖਸ਼ਾਂਗੇ। ਜਦ ਸਾਡੇ ਪਿੰਡਾਂ ਦੇ ਵਿੱਚ ਆਉਂਦੇ, ਫਿਰ ਤੁਹਾਡਾ ਰਾਹ ਦਾ ਕੀ ਮਤਲਬ? ਫਿਰ ਤਾਂ ਰਾਹ ਸਾਡੇ ਨੇ ਨਾ, ਜ਼ਮੀਨਾਂ ਸਾਡੀਆਂ, ਜ਼ਮੀਨਾਂ ਚੋਂ ਰਾਹ ਕੱਟਿਆ ਹੋਇਆ। ਫਿਰ ਤੁਸੀਂ MLA ਚਿੱਤਰਾਂ ਦਾ ਉਰੀ ਕੀ ਲੱਗਦਾ? ਆਪਦੇ MLA ਆਪਦੇ ਪਿੰਡ 'ਚ ਰਹੇ, ਅਰੋੜਾ ਆਪਦੇ ਪਿੰਡ 'ਚ ਰਹੇ, ਸ਼ਹਿਰ 'ਚ ਰਹੇ, ਪਰ ਸਾਡੇ ਨਾ ਆ ਕੇ ਵੜੇ। ਜੇ ਉਹ ਸਾਡੇ ਰਾਹ ਰੋਕੂਗਾ, ਅਸੀਂ ਵੀ ਉਹਨਾਂ ਦੇ ਰਾਹ ਰੋਕਾਂਗੇ, ਵਿਰੋਧ ਕਰਾਂਗੇ, ਸਵਾਲ ਪੁੱਛਾਂਗੇ।
ਹੁਣ ਸਵਾਲ ਜਵਾਬ ਹੋਏ ਆ, ਫਿਰ ਉਹਦੇ ਵਿੱਚ ਕੀ ਸਵਾਲ ਜਵਾਬ ਦਿੱਤਾ ਉਹਨਾਂ ਨੇ?
ਜਵਾਬ ਸਵਾਲ ਇੱਕੋ ਹੀ ਗੱਲ ਦਾ ਲਿਆ, ਉਹਦੇ ਹੱਥ ਬੰਨ੍ਹ ਕੇ ਖੜ ਗਿਆ। ਦੂਸਰਾ ਸਵਾਲ ਪੁੱਛਿਆ, ਉਹਨੇ ਜਵਾਬ ਨਹੀਂ ਦਿੱਤਾ। ਉਹਦੇ ਜਿਹੜੇ ਨਾਲ ਚਮਚੇ ਤੇ ਉਹਨਾਂ ਨੇ ਰੌਲਾ ਪਾ ਲਿਆ, ਉਹਦਾ ਉਦੋਂ ਹੀ ਭੱਜ ਗਿਆ। ਭੱਜਣਾ ਉਹ ਚਾਹੁੰਦਾ ਸੀ, ਕੋਈ ਸਾਨੂੰ ਜਵਾਬ ਸਵਾਲ ਨਹੀਂ ਦਿੱਤਾ, ਉਹਦਾ ਫਰਾਰ ਹੋ ਗਿਆ।
ਉਹਨਾਂ ਦਾ ਇਹ ਕਹਿਣਾ ਸੀ ਨਾ ਵੀ ਪੰਜਾਬ ਲੈਵਲ ਦੇ ਸਵਾਲ ਇੱਥੇ ਲਾ ਦਿਓ।
ਹਲਕੇ ਦੇ ਨਾਲ ਸੰਬੰਧਿਤ ਹੈ ਕਿ ਵਿਧਾਇਕ ਦੇ
ਹਲਕੇ ਦੇ ਵਿਧਾਇਕ ਨਾਲ ਸਵਾਲ ਜੁੜਦੇ ਨੇ, ਪਰ ਉਹ ਆਇਆ ਕੀ ਕਰਨਾ ਹੈ? ਉਹ ਵਿਧਾਇਕ ਦੀ ਡਿਊਟੀ ਸਾਂਭੀ ਹੋਈ ਹੈ, ਉਹ ਵਿਧਾਇਕ ਦੀ ਡਿਊਟੀ ਨਿਭਾਉਣ ਆਇਆ, ਭੁਗਤਾਉਣ ਆਇਆ। ਜਦ ਵਿਧਾਇਕ ਤਾਂ ਸੈਸ਼ਨ 'ਚ ਫਿਰਦਾ ਹੈ, ਉਰੇ ਉਦਘਾਟਨ ਉਹ ਕਰਦਾ ਹੈ, ਕੋਈ ਇਹ ਗੈਰ ਕਾਨੂੰਨੀ ਨਹੀਂ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਪੱਤਰਕਾਰਾਂ ਨੂੰ, ਅਸਲ ਤਾਂ ਇਹਦੇ 420 ਦਾ ਕੇਸ ਹੋਣਾ ਚਾਹੀਦਾ ਹੈ, ਜਿਹੜਾ ਅੱਜ ਉਦਘਾਟਨ ਕਰ ਗਿਆ। ਇਹਦੇ ਕੋਲੇ ਅਹੁਦਾ ਕੀ ਹੈ? ਪ੍ਰਸ਼ਾਸਨ ਕੀ ਹੈ ਇਹਦੇ ਕੋਲੇ? ਇਹਦੇ ਕੋਲ ਇਹ ਉਦਘਾਟਨ ਕਰਨ ਦਾ ਅਹੁਦਾ ਕੀ ਹੈ? ਇਹ ਅਹੁਦੇ ਤੋਂ ਬਿਨਾਂ ਇਹਦੇ 420 ਦੇ ਜਿੰਨੇ ਵੀ ਪੰਜਾਬ ਦੇ ਵਿੱਚ ਬਿਨਾਂ ਅਹੁਦਿਆਂ ਤੋਂ ਕੋਈ, ਚਾਹੇ ਮੰਤਰੀ ਦਾ ਮੁੰਡਾ ਹੈ, ਚਾਹੇ ਕੋਈ MLA ਦਾ ਮੁੰਡਾ ਹੈ, ਚਾਹੇ ਕੁੜੀ ਹੈ, ਚਾਹੇ ਉਹਦੀ ਮਾਂ ਹੈ, ਇਹਨਾਂ ਦੇ ਸਾਰੇ 420 ਦਾ ਕੇਸ ਹੋਣਾ ਚਾਹੀਦਾ ਹੈ, ਤਾਂ ਕਿ ਜਿਹੜਾ MLA ਲੋਕਾਂ ਨੇ ਵੋਟਾਂ ਤੇ ਚੁਣਿਆ ਹੈ, ਉਹੀ ਇਹਦਾ ਉਦਘਾਟਨ ਕਰ ਸਕੇ।